ਚਲੋ ਜਾਓ ਬਈ ਗੁਰਦੁਆਰਾ ਸਾਹਿਬ। ਬਾਬਾ ਜੀ, ਸ਼ਕਲ ਤੇ ਵਿਖਾਓ ਕਿਵੇਂ ਦੇ ਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। waheguru ji ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, waheguru ji ਦੀ ਕਿਰਪਾ ਬਣੀ ਰਹੇ ਸਾਰੇ ਪਰਿਵਾਰ ਘਰਾਂ ਤੇ। ਅੱਜ ਸਾਡੀ ਜਿਵੇਂ ਕਿ ਕਿਸਮਤ ਦਾ ਤਾਲਾ ਖੁੱਲ ਗਿਆ ਹੈ, ਅੱਜ ਬੜੀ ਸਾਡੇ ਘਰੇ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਇਹ ਸਭ waheguru ji ਦੀ ਕਿਰਪਾ ਨਾਲ ਹੋਇਆ ਹੈ ਤੇ waheguru ji ਦੇ ਬਹੁਤ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਅਸੀਂ ਕਿ waheguru ji ਨੇ ਇੰਨਾ ਨਸੀਬਾਂ ਵਾਲਾ, ਇੰਨਾ ਭਾਗਾਂ ਵਾਲਾ ਸਾਨੂੰ ਬਣਾਇਆ। ਤੇ ਬਾਬਾ ਜੀ, ਬਹੁਤ ਬਹੁਤ ਸ਼ੁਕਰਾਨਾ ਤੁਹਾਡਾ। ਤੇ ਅੱਜ ਗੁਰੂ ਮਹਾਰਾਜ ਜੀ ਸਾਡੇ ਘਰੇ ਆ ਰਹੇ ਨੇ ਚਰਨ ਪਾਣ, ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਬੜੇ ਭਾਗਾਂ ਵਾਲੇ ਅਸੀਂ। ਹੱਥ ਧੋ ਕੇ ਆਏ ਹੁਣ। ਓਏ, ਇਹ ਕੀ ਹੋ ਰਿਹਾ? ਹੱਥ ਧੋ ਕੇ ਫਿਰ ਸੇਵਾ ਕਰਨੀ ਹੈ।
ਅਬ ਇੱਕ ਮਿੰਟ, ਤੁਸੀਂ ਵਾਪਸ ਸਿੱਧਾ
ਇਹਨੂੰ ਸਿੱਧਾ ਕਰਕੇ ਰੱਖ ਯਾਰ।
ਮੰਮਾ, ਸਿੱਧਾ ਕਰਕੇ ਰੱਖੋ।
ਛੱਡ ਦੇ, ਆ ਵੇ, ਛੱਡ ਦੇ ਆ ਪੈਸਾ। ਤਾਂ ਚੱਕ, ਤਾਂ ਚੱਕ, ਤਾਂ ਚੱਕ।
ਮੰਮਾ, ਮੈਂ ਕੱਟ ਕਰਨ ਲੱਗੀ, 2 ਮਿੰਟ ਰੁਕਿਓ। ਕਿਆ ਤੁਹਾਡਾ ਡਲ ਹੁੰਦਾ ਪਿਆ ਸਾਰਾ।
ਦੋਵੇਂ ਇਕੱਠੀਆਂ ਪਾਓ ਭਾਬੀ, ਦੋਵੇਂ ਅੱਧੀ
ਕਿੱਥੇ ਪੈਰ ਲਾ
ਤਾਂ ਨਾਲ ਲਾ ਦੋ ਨਾ।
ਸਾਰੇ ਪਾਸੇ ਪਾਸੇ ਹੋ।
ਹੱਥ ਨਾ ਦੇ ਲਿਆ ਜੇ। ਬਸ ਛੱਡ ਦੋ। ਲਾ ਲਓ, ਸਾਹ ਲੈ ਲਓ। ਕਰਦੇ ਦੇਖ ਬਣਾਈ।
ਪੀੜੀ ਪਈ ਹੋਈ ਆ ਥੱਲੇ।
ਸੋਹਣਾ ਬਣਨਾ, ਮੈਂ ਹੁਣੇ ਬਣਾ ਦੇਣੀ ਮੇਰੇ ਪੁੱਤ ਨੂੰ ਸੋਹਣਾ। ਹਾਂਜੀ, ਹੁਣੇ ਕਰਦੇ ਆ ਤਿਆਰ। ਵਾਹਿਗੁਰੂ ਕਰ ਲਈ ਇੱਕ ਵਾਰੀ ਬਸ। ਤੁਹਾਨੂੰ ਦੋਵਾਂ ਨੂੰ ਸੋਹਣਾ ਬਣਾਉਂਗੀ ਮੈਂ। ਪੈਂਟ ਪਾ ਲਈ, ਟੀ-ਸ਼ਰਟ ਪਾਣੀ ਹੈ, ਵੇਟ ਕਰ।
ਮਹਾਰਾਜ, ਤੇਰਾ ਹੀ ਆਸਰਾ ਸੱਚੇ। ਜੋ ਵੀ ਕਾਰਜ ਆਰੰਭੇ ਸੱਚੇ ਪਾਤਸ਼ਾਹ, ਖੁਸ਼ੀਆਂ ਨਾਲ ਕਾਰਜ ਕਰਨੇ ਸੱਚੇ ਪਾਤਸ਼ਾਹ। ਧੰਨ ਗੁਰੂ ਰਾਮਦਾਸ, ਬਾਬਾ ਦੀਪ ਸਿੰਘ ਸ਼ਹੀਦ। ਉਹ ਤੇਰਾ ਹੀ ਆਸਰਾ ਮਹਾਰਾਜ ਸੱਚੇ ਪਾਤਸ਼ਾਹ। ਉਹ ਵਾਹ।
ਵਾਸ਼ ਟਾਵਲ ਨਾਲ ਸਾਫ਼ ਕਰ। ਇਹ ਅੱਛੀ ਜਾਂਦੀ ਨਿੱਕੀ ਜਿਹੀ ਕੁੜੀ ਨੇ ਪਤਕੀ ਨਹੀਂ ਬਣਨੀ ਨਿੱਕੀ ਜਿਹੀ ਮੈਡਮ ਨੇ।
ਇਹ ਰੋਜ਼ ਐਵੇਂ ਖਿਚਾਉਂਦੇ ਆ ਖੇਤ 'ਚ, ਖੇਤ 'ਚ। ਚਾਨਣੀ ਲੱਗਦੀ ਪਈ ਹੈ ਤੇ ਸਾਰੀ ਰਾਤ ਮੀਂਹ ਪੈਂਦਾ ਰਿਹਾ ਤੇ ਹੁਣ ਰੱਬ ਦੀ ਕਿਰਪਾ ਹੋ ਗਈ ਹੈ ਕਿ ਧੁੱਪ ਵੀ ਨਿਕਲ ਗਈ ਹੈ। ਮੇਰੀ ਨਿੱਕੀ ਜਿਹੀ ਧੀ ਗੁੱਛੀ ਹੋਈ ਪਈ। ਨੈਮੋ, ਕੀ ਗੱਲ ਹੈ? ਮੈਨੂੰ ਦੱਸ ਦੋ। ਨੈਮੋ, ਹਾਈ, ਗੱਲ ਨਹੀਂ ਕਰੇਂਗੇ? ਹਾਏ, ਮੈਂ ਆ ਬਾਬਾ ਜੀ ਨੇ ਆਣਾ ਹੈ, ਨਾਰਾਜ਼ ਨਹੀਂ ਹੋਣਾ। ਚਾ ਤੇ ਸਾਡੀ ਹੀਰੋਇਨ ਜਿਹੜੀ ਹੈ ਏਕਮ ਮੈਡਮ ਜੀ, ਬੜਾ ਸੋਹਣਾ ਜਿਹਾ ਸੂਟ ਪਾ ਕੇ ਤਿਆਰ ਹੋ ਕੇ ਬੈਠੀ ਹੈ। ਹੇਅਰ ਸਟਾਈਲ ਹੁਣੇ ਰਹਿ ਗਿਆ ਹੈ ਮੈਡਮ ਜੀ ਦਾ। ਮੁਗਰੀ ਉੱਤੇ ਇਹਨਾਂ ਨੇ ਨਹੀਂ ਸਿਆਣੇ ਬਣਨਾ, ਬਹਿ ਗਈ ਕੁਰਕੁਰੇ ਖਾਣ। ਉਹ ਟੌਫੀ ਨਿਕਲੀ ਕੁਕਲੇ ਚੋਂ। ਚੱਲ ਲੈ ਫੜ ਫੋਨ। ਮੈਂ ਨਹੀਂ, ਧਿਆਨ ਨਾਲ, ਧਿਆਨ ਨਾਲ, ਹੱਥ ਨਾ ਜਲਾ ਲੈਣਾ ਕਿਤੇ। ਆ ਸਾਡੀ ਮਾਸੀ ਜੀ ਬੈਠੇ ਨੇ, ਮੇਨ ਹੈੱਡ। ਵਾਹਿ, ਇੱਕ ਮਿੰਟ ਮੂੰਹ ਕਰੀ। ਵੇਖੋ ਬਈ, ਦੱਸੋ, ਕਮੈਂਟ ਕਰਕੇ ਦੱਸੋ ਮੈਡਮ ਦਾ ਸੂਟ ਕਿਵੇਂ ਦਾ ਲੱਗਦਾ ਪਿਆ ਜੀ, ਸ਼ਰਾਰਾ ਸੂਟ। ਮੰਮੀ ਸਿੰਪਲ ਜੀ ਬਣੀ ਹੋਈ ਹੈ, ਧੀ ਐਵੇਂ ਬਣੀ ਜਿਵੇਂ ਵਿਆਹ ਤੇ ਚੱਲੀ ਹੈ। ਹੇਅਰ ਸਟਾਈਲ ਵੀ ਕੀਤਾ ਅਗਲੀ ਨੇ। ਤੇ ਇੱਥੇ ਬੂੰਦੀ ਬਰਦਾਨਾ ਤਿਆਰ ਹੈ, ਕੜਾਹ ਪ੍ਰਸ਼ਾਦ ਤਿਆਰ ਹੁੰਦਾ ਪਿਆ ਹੈ ਦੇਗ ਵਾਸਤੇ।
ਲੱਗੇ ਪਿੰਡ ਚ ਹਲਵਾਈ ਹੈਗਾ।
ਕਦੀ ਹਲਵਾਈ ਮੰਗਾਣਾ ਹੋਵੇ ਤੇ ਜ਼ਰੂਰ
ਦੱਸਿਆ ਜੀ।
ਦੱਸਿਆ ਜੇ, ਕੰਟੈਕਟ ਨੰਬਰ ਪਾ ਦਾਂਗੇ ਅਸੀਂ। ਖੀਰ ਤਿਆਰ ਹੁੰਦੀ ਪਈ ਹੈ ਜੀ। ਤੇ ਤੁਸੀਂ ਪਰਿਵਾਰ ਆਪਦਾ ਆਂਦੇ ਪਏ ਆ? ਠੀਕ। ਤੁਸੀਂ ਕਿਵੇਂ ਬਈ, ਨਹੀਂ ਪੈਂਟ ਸ਼ਰਟ ਪਾਣੀ?
ਪਾਉਣੇ ਆ ਮਾੜਾ ਜਿਹਾ, ਮੈਂ ਵੇਖ ਦਿਖਾ ਲਈ ਅੰਦਰ।
ਹਾਂ, ਸਾਡੀ ਭੈਣ ਆ ਗਈ ਇਸ ਟਾਈਮ ਪ੍ਰਾਹੁਣੀ ਬਣ ਕੇ, ਨਨਾਣ ਸਾਡੀ। ਦਰਸ਼ਨ ਕਰਨੇ ਨੇੜੋਂ ਕਰਾ ਦਾ ਆ ਬੈਠੇ। ਹਾਂਜੀ, ਲੰਗਰ ਹੁਣੇ ਨਹੀਂ ਛਕਾਣਾ ਅਸੀਂ। ਬਹਿ ਗਏ ਹੋ ਪੰਗਤ ਲਾ ਕੇ ਕਿਵੇਂ? ਪ੍ਰਸ਼ਾਦ ਬਣ ਕੇ ਤਿਆਰ ਹੋ ਗਿਆ ਜੀ।
ਕੋਈ ਮਿੰਟ, ਇੱਕ ਮਿੰਟ, ਇੱਕ ਮਿੰਟ।
ਧੰਨ ਗੁਰੂ।
ਆਂਦੇ ਪੰਖਾ ਤਾਂ ਨਹੀਂ ਕੋਈ ਚੱਕਰ
ਨਾ ਨਾ ਨਾ, ਕੁਛ ਨਹੀਂ ਹੁੰਦਾ,
ਨਹੀਂ ਡੇਗਦਾ।
ਨਹੀਂ, ਗਰਮ ਹੋ ਗਿਆ ਜੀ।
ਕੋਈ ਗੱਲ ਨਹੀਂ, ਗੱਲ ਨਹੀਂ, ਇਹਨੂੰ ਕੁਛ ਨਹੀਂ ਹੁੰਦਾ, ਇਹ ਕਿਹੜਾ ਖਰਾਬ ਹੋਣਾ ਹੈਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਛਾ, ਚਲੋ ਜਾਓ ਬਈ ਗੁਰਦੁਆਰਾ ਸਾਹਿਬ, ਮੈਂ ਵੇਟ ਕਰਦੀ ਪਈ ਹਾਂ ਬਾਬਾ ਜੀ ਦਾ ਆਉਣ ਦਾ। ਬੋਲ ਇਸ ਤਰ੍ਹਾਂ।
ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਜੈ ਨੂੰ ਫੜਾ ਦੇਣੀ ਜੈ ਨੂੰ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। waheguru ji ਦਾਸ ਬੇਨਤੀ। ਏਕ ਓੰਕਾਰ ਸ੍ਰੀ waheguru ji ਕੀ ਫਤਿਹ। ਸ੍ਰੀ ਗੁਰੂ ਅਰਜਨ ਜੀ ਸਹਾਇ। ਵਾਰ ਸ੍ਰੀ ਗੁਰੂ ਅਰਜਨ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਸਿਮਰਤ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਰਾਧਿਆ ਕਾਰਜ ਆਵੈ ਰਾਸ। ਜਿੱਥੇ ਜਾਏ ਬਹੇ ਮੇਰਾ ਸਤਿਗੁਰ, ਸੋ ਥਾਨ ਮੁਰ ਹਮਾਰਾ ਰਾਮ ਰਾਜੇ। ਸਤਿਗੁਰ ਕੀ ਸੇਵਾ ਸਭ ਰਾਸ, ਜੇ ਕੋ ਕਰੇ ਚਿਤ ਲਾਏ। ਮਹਾਰਾਜ ਆਪ ਜੀ ਦੇ ਘਰ ਦੇ ਸਿੱਖ ਤੇ ਮਹਾਰਾਜ ਸੁਖ ਸ਼ਾਂਤੀ ਵਾਸਤੇ, ਕਾਜ ਰਾਸ ਕਰਨ ਵਾਸਤੇ, ਸਤਿਗੁਰੂ ਜੀ ਆਪ ਜੀ ਦੇ ਚਰਨਾਂ ਤੇ ਖੁਸ਼ੀਆਂ ਲੈਣ ਵਾਸਤੇ ਮਹਾਰਾਜ ਕਾਰੋਬਾਰ ਤੇ ਤਰੱਕੀਆਂ ਵਾਸਤੇ ਪਾਤਸ਼ਾਹ ਜੀ। ਸਾਰਾ ਪਰਿਵਾਰ ਸ਼ਰਧਾ ਨਾਲ, ਅਦਬ ਨਾਲ ਆਪ ਜੀ ਦੇ ਸਰੂਪ ਲੈਣ ਵਾਸਤੇ ਸਿੰਘ ਤਿਆਰ ਬਰ ਤਿਆਰ ਹਾਜ਼ਰ ਹਨ। ਗੁਰੂ ਮਰਿਆਦਾ ਅਨੁਸਾਰ ਆਪ ਜੀ ਨੂੰ ਕਮਰ ਕੱਸੇ ਹੋ ਚੁੱਕੇ ਹਨ। ਮਹਾਰਾਜ, ਸਰੂਪ ਲਿਜਾਣ ਦੀ ਆਗਿਆ ਬਖਸ਼ਿਸ਼ ਕਰੋ। ਗੁਰੂ ਮਰਿਆਦਾ ਅਨੁਸਾਰ ਮਿਹਰਾਂ ਦੇ ਦਾਤੇ ਮਿਹਰ ਕਰੋ। ਸਹੀ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆ ਆਪ ਜੀ ਦਾ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ, ਹਾਂਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਿਹਰਬਾਨ ਜੀ ਸਗਲ ਕੋ ਦੇ ਦਾਨ। ਦਾਤਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦਿਆਂ ਤਰੋਟ ਨ ਆਵਈ, ਅਗਨਤ ਭਰੇ ਭੰਡਾਰ। waheguru ji ਪੌੜੀ। ਜੀਉ ਪ੍ਰਾਨ ਤਨ ਧਨ ਦੀਆ, ਦੀਨੇ ਰਸ ਭੋਗ। ਗ੍ਰਹਿ ਮੰਦਰ ਰਥ ਅਸ ਦੀਏ, ਰਚ ਭਲੇ ਸੰਜੋਗ। ਜੀਵਨ ਜੋਗ। ਹਰ ਸਿਮਰਤ ਤਨ ਸਾਧ ਸੰਗ ਹਰ ਗੁਣ ਰਮੋ। ਕੀ ਏਕਾਦਸ ਵਾਰੂ, ਨਾਨਕ ਗੁਣ ਸੰਗ ਮੁਹਿ ਉਧਾਰ। ਸੁਖ ਕਸ ਮਨ ਗਰਭ ਨ ਬਸੈ, ਪ੍ਰਭ ਕਸ ਮਨ ਜਮ ਨ ਸਹਿ, ਪ੍ਰਭ ਕਸ ਮਨ ਕਾਲ ਪਰਹਰੈ, ਪ੍ਰਭ ਕਸ ਮਨ
ਫੋਨ ਹਵਾ 'ਚ ਉੱਡੀ ਜਾਂਦਾ ਜੇ।
ਬੋਲਦਾ ਕੌਣ ਪਿਆ ਹੈ?
ਤਰੈ, ਨ ਲਾਗੈ, ਪ੍ਰਭ ਕਸ ਮਨ ਗਿਆਨ
ਸੁਣਦਾ ਪਿਆ? ਕੌਣ ਬੋਲਦਾ ਪਿਆ? ਬਣਾਈ ਆ।
ਪ੍ਰਭ ਕਸ ਮਨ
ਮੇਰੀ ਵੀਡੀਓ ਇੱਕ ਜ਼ੂਮ ਕਰੀ।
ਤੇਰੀ ਵੀ ਬਣਾਈ ਮੈਂ। ਚੱਲ ਜ਼ੂਮ, ਚੱਲ ਮੱਥਾ ਟੇਕ ਕੇ ਆ, ਜ਼ੂਮ ਕਰਦੀ ਆ, ਚੱਲ।
ਦਾ ਨਾਨਕ ਰੰਗ। ਪ੍ਰਭ ਕਾ ਸਿਮਰੇ ਨਿਤ ਨੋ ਨਿਤ, ਪ੍ਰਭ ਕਾ ਸਿਮਰ ਗਿਆਨ ਧਿਆਨ ਤਦ ਬੁੱਧ, ਪ੍ਰਭ ਕਾ ਸਿਮਰ ਦਰਤਾ ਪੂਜਾ, ਪ੍ਰਭ ਕਾ ਸਿਮਰ ਉਤਰੀ ਮੁਸ਼ਾ, ਪ੍ਰਭ ਕਾ ਸਿਮਰ ਤ੍ਰਿਸ਼ਨਾ ਬੁਝੈ, ਪ੍ਰਭ ਕਾ ਸਿਮਰ ਸਭ।
ਹਟਾਉਣਾ ਪੈਸੇ।
ਹਾਂਜੀ। ਹਾਂ ਹਾਂ,
ਫਿਰ ਭੋਲੇ ਨੂੰ ਕਹਿ ਦੋ।
ਭੋਲੇ।
ਨਹੀਂ ਲਵਾਣਾ? ਚਲੋ ਠੀਕ।
ਮੱਥਾ ਟਿਕਾ ਲਿਆ ਨਾ, ਮੱਥਾ ਟਿਕਾ ਲਿਆ।
ਸਤਿ ਸ੍ਰੀ ਅਕਾਲ।
ਭਾਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ? ਜੀ ਆਪਣੇ ਘਰ ਚੱਲੇ ਨੇ ਕਾਰਜ ਕਰਕੇ ਸਾਡੇ ਪੂਰੇ, ਤੇ ਮਹਾਰਾਜ ਜੀ ਐਵੇਂ ਖੁਸ਼ੀਆਂ ਭਰਿਆ ਵੇਲਾ ਆਂਦਾ ਰਵੇ ਤੇ ਇਦਾਂ ਹੀ ਬਾਬਾ ਜੀ ਸਾਡੇ ਘਰੇ ਆਉਂਦੇ ਰਹਿਣ ਖੁਸ਼ੀਆਂ ਨਾਲ। ਤੇ ਹੁਣ ਬਾਬਾ ਜੀ ਨੂੰ ਅਸੀਂ ਵਾਪਸ ਬਾਬਾ ਜੀ ਦੇ ਘਰੇ ਛੱਡਣ ਚੱਲੇ ਹਾਂ ਜੀ। ਵਾਹਿਗੁਰੂ ਵਾਹਿਗੁਰੂ। ਹਾਂ, ਬਾਬਾ ਜੀ ਚੱਲੇ ਨੇ ਹੁਣ। ਬਾਬਾ ਜੀ ਚੱਲੇ ਨੇ। ਲੈ, ਹੁਣ ਜਾਣਾ ਨਹੀਂ ਬਾਬਾ ਜੀ ਨੇ ਘਰੇ? ਜਾਣਾ ਹੈ ਨਾ? ਨਾ ਜਾਣ ਬਾਬਾ ਜੀ ਘਰੇ, ਨਾ ਜਾਣ, ਫੇਰ ਆਣਗੇ ਆਪਣੇ ਘਰੇ। ਤੇ ਅੱਜ ਮਿਲਣ ਆਏ ਸੀਗੇ, ਘਰ ਵੇਖ ਗਏ, ਹੁਣ ਬਾਬਾ ਜੀ ਆਇਆ ਕਰਨਗੇ ਆਪਣੇ ਆਪ ਹੀ। ਸਤਨਾਮ ਵਾਹਿਗੁਰੂ, ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਆ ਵੇਖ ਮੈਂ ਕਿਵੇਂ ਦੇ ਬਚਾਏ ਹੋਏ ਆ ਸਾਰੇ, ਇੱਕ ਵਾਰੀ ਚ ਥੋੜੇ ਨਾ ਸੁੱਟੇ ਮੈਂ ਬਚਾ।
ਨੂੰ ਲੰਗਰ ਛਕਾਇਆ ਜਾਏਗਾ।
ਚੱਲ ਗਿਆ। ਫੋਟੋ ਨੂੰ ਕਰਿਓ।
ਹੋਰ ਵੀ ਕਿਸੇ ਦੇ ਬਣਾ ਲੈਣਾ।
ਗਰਮ ਗਰਮ
ਬਣਾਉਣੀ ਫਿਰ ਛੋਟੀ ਕੜਾਹੀ ਚ, ਕੁੱਕਰ ਚ, ਹੁਣ ਫਰਾਈ। ਆ ਜਿਹੜਾ ਵੀਰ ਭੱਜਦਾ ਪਿਆ ਹੈ ਲੰਗਰ ਲੈਣ। ਆ ਮੇਰੀ ਭੂਆ ਜੀ ਬੈਠੇ ਆ, ਇਹਨਾਂ ਨੇ ਵੀ ਮਟਰ ਪਨੀਰ ਦੀ ਸਬਜ਼ੀ ਭਰਵਾਈ ਹੈ ਗੜਵੀ 'ਚ। ਆ ਸਾਡੀ ਮਾਮੀ ਡੋਲੂ ਲੈ ਕੇ ਆਈ ਸੀ। ਨਹੀਂ ਭੈਣੇ, ਤੂੰ ਨਹੀਂ ਲਿਆਈ ਭਾਂਡਾ ਭੁੰਡਾ ਕੋਈ? ਕਹਿੰਦੀ ਨਹੀਂ।
ਮਾਮੀ ਆਉਣ ਲੈ
ਇੱਕ ਮਾਮੀ ਰਹਿ ਗਈ, ਉਹ ਸ਼ਰੀਫ ਜੀ ਬਣ ਕੇ ਬੈਠੀ, ਕਹਿੰਦੀ ਜਾ ਲੈਣ ਤੋਂ ਬਾਅਦ ਚ ਵੇਖਾਂਗੀ ਮੈਂ ਮਾਹੌਲ।
ਹੁਣ ਕੀ ਦੂਜਾ?
ਓਏ
ਚੁੱਲ੍ਹਾ ਹੀ ਬਣਾ ਲਿਆ ਇਹਨੇ ਦਾ।
ਬਾਬਾ ਜੀ, ਬਾਬਾ ਜੀ, ਸ਼ਕਲ ਤੇ ਵਿਖਾਓ ਕਿਵੇਂ ਦੇ ਹੋ।
ਵੀਰ ਵੀਰ ਕਿੱਥੇ ਗਈ?
ਫਿਰ ਪਹਿਲਾਂ ਇੱਥੇ ਕਿੱਡਾ ਸੋਹਣਾ ਰੌਣਕ ਮੇਲਾ ਲੱਗਿਆ ਹੋਇਆ ਸੀ, ਹੈਨਾ? ਤੇ ਹੁਣ ਵੇਖੋ, ਸੇਵਾ ਚੱਲ ਰਹੀ ਹੈ ਬਰਤਨਾਂ ਦੀ। ਹੁਣ ਸ਼ਾਂਤੀ ਹੋਈ ਪਈ ਘਰੇ। ਸਵੇਰੇ ਕਿੱਡਾ ਸੋਹਣਾ ਸੀ, ਗੁਰੂ ਮਹਾਰਾਜ ਜੀ ਆਏ ਸੀ ਜਦੋਂ। ਤੇ ਮੈਂ ਦਿਖਾ ਦਿੰਨੀ ਆ ਗੁਰੂ ਮਹਾਰਾਜ ਜੀ ਦਾ ਕਮਰਾ ਇਸ ਟਾਈਮ।
ਮੰਮੀ, ਇਧਰ ਆ ਕੇ ਦਿਖਾ, ਮੰਮਾ, ਇਧਰ ਆ ਕੇ ਦਿਖਾ।
ਹਾਂ।
ਇਧਰ ਆ ਕੇ ਦਿਖਾ, ਜਲਦੀ ਆ। ਖਤਮ ਹੋ ਕਿਤੇ ਨਾਲ ਮੈਨੂੰ ਦੇ ਕੇ ਜਾਣੀ।
ਕੀ ਦੇ ਦਾਂਗੇ। ਬਾਬਾ ਜੀ ਚਲੇ ਗਏ ਨੇ ਆਪਣੇ ਘਰੇ। ਬਹੁਤ ਸੋਹਣਾ ਰਿਹਾ ਅੱਜ ਦਾ ਦਿਨ, ਗੁਰੂ ਮਹਾਰਾਜ ਜੀ ਦੇ ਨਾਲ ਸੁਖਮਨੀ ਸਾਹਿਬ ਜੀ ਦਾ ਪਾਠ ਸੀ, ਬਹੁਤ ਵਧੀਆ ਰਿਹਾ।
ਮੈਂ ਚਲੋ ਯਾਰ ਵੀਡੀਓ।
ਲੈ, ਹੈਲੋ ਬਾਏ ਬਾਏ ਕਰਨ ਵਾਲੇ। ਤੇ ਅੱਜ ਬਹੁਤ ਵਧੀਆ ਦਿਨ। ਕੀ ਡੋਲ ਤਾਈ ਆ ਬਾਲਟੀਆਂ ਰੱਖੀਆਂ ਹੋਈਆਂ। ਜਿੰਨੀ ਸੰਗਤ ਆਈ ਸੀ, ਪ੍ਰਸ਼ਾਦਾ ਛਕ ਵੀ ਗਈ ਹੈ ਤੇ ਘਰੇ ਲੈ ਵੀ ਗਈ ਹੈ। ਤੇ ਹੁਣੇ ਪ੍ਰਸ਼ਾਦ, ਦਾਲ ਵਗੈਰਾ ਸਭ ਹੁਣੇ ਬਚੀ ਹੋਈ ਹੈ, ਦਾਲ, ਮਟਰ ਪਨੀਰ ਦੀ ਸਬਜ਼ੀ ਤੇ ਖੀਰ। ਇਹ ਹੁਣੇ ਜਿਵੇਂ ਕੋਈ ਆਏਗਾ ਦੇਈ ਜਾਵਾਂਗੇ ਤੇ ਘਰੇ ਵੀ ਵਰਤਾਂਗੇ। ਬਸ ਅੱਜ ਦਾ ਦਿਨ ਬਹੁਤ ਹੀ ਬਹੁਤ ਹੀ ਸੋਹਣਾ ਸੀਗਾ, ਭਾਗਾਂ ਵਾਲਾ ਸੀ ਤੇ ਬਾਬਾ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਹਰ ਵੇਲੇ ਸ਼ੁਕਰਾਨਾ ਹੈ। ਤੇ ਬਸ ਇਦਾਂ ਹੀ ਸਾਨੂੰ ਬਾਬਾ ਜੀ ਦੇ ਦਰਸ਼ਨ ਆਪਦੇ ਘਰੇ ਮਿਲਦੇ ਰਹਿਣ, ਆਉਂਦੇ ਰਹਿਣ, ਖੁਸ਼ੀਆਂ ਭਰਿਆ ਦਿਨ ਬਣਿਆ ਰਹੇ। ਤੇ ਬਸ ਹੁਣ ਥੱਕੇ ਥੱਕੇ ਜਿਹੇ ਲੱਗ ਰਹੇ ਆ, ਕਿਉਂਕਿ ਸਵੇਰ ਦੇ 2 ਵਜੇ ਦੇ ਅਸੀਂ ਉੱਠੇ ਹੋਏ ਹਾਂ ਤੇ ਰਾਤ ਦੀ ਬਾਰਿਸ਼ ਬਹੁਤ ਜ਼ਿਆਦਾ ਸੀਗੀ। ਬਾਰਿਸ਼ ਤੋਂ ਬਾਅਦ ਅੱਜ ਸਾਰਾ ਦਿਨ ਲਾਈਟ ਨਹੀਂ ਆਈ। 2 ਵਜੇ ਦੀ, 3 ਵਜੇ ਦੀ ਲਾਈਟ ਚਲੀ ਗਈ ਹੈ, 2 ਵਜੇ ਦੀ ਬਾਰਿਸ਼ ਹੋ ਰਹੀ ਸੀ ਰਾਤ ਦੇ ਅੰਮ੍ਰਿਤ ਵੇਲੇ ਦੀ। ਤੇ ਹੁਣ ਹੁਣੇ ਵੀ ਲਾਈਟ ਨਹੀਂ ਆਈ, ਲੇਕਿਨ ਰੱਬ ਨੇ ਰੱਖ ਲਿਆ, ਜੇ ਰੱਖਣਾ ਹੋਵੇ ਇੱਜ਼ਤ ਰੱਖ ਲਈ। ਪਾਣੀ ਵੀ ਰਿਹਾ ਟੈਂਕੀ ਦੇ ਵਿੱਚ, ਕਿਉਂਕਿ ਸਵੇਰੇ ਉੱਠਦੇ ਸਾਰ ਸਭ ਤੋਂ ਪਹਿਲਾਂ ਪਤਾ ਨਹੀਂ ਟੈਂਕੀ ਭਰੀ, ਮਨ 'ਚ ਜਿਵੇਂ ਆ ਹੀ ਰਿਹਾ ਸੀ ਪਤਾ ਨਹੀਂ ਲਾਈਟ ਗਈ ਹੈ ਤੇ ਪਾਣੀ, ਲਾਈਟ ਆਏ ਕਿ ਨਹੀਂ ਆਏ। ਤੇ ਹੁਣ ਬਸ ਇਸੇ ਨਾਲ ਜੀ vlog ਨੂੰ ਕਰ ਰਹੇ ਹਾਂ ਜੀ ਐਂਡ। ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰੋ ਪਲੀਜ਼, ਹੱਥ ਜੋੜ ਕੇ ਬੇਨਤੀ ਹੈ ਸਾਡੀ, ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਇਸੇ ਨਾਲ vlog ਨੂੰ ਅਸੀਂ ਐਂਡ ਕਰ ਰਹੇ ਹਾਂ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇਸੇ ਨਾਲ ਬਾਏ ਬਾਏ ਐਂਡ ਸਤਿ ਸ਼੍ਰੀ ਅਕਾਲ ਜੀ।